ਘਰ ਬੈਠੇ ਆਨਲਾਈਨ ਮੰਗਵਾਇਆ ਸੀ ਸਮਾਨ, ਪਰ ਡੱਬਾ ਖੋਲ੍ਹਦੇ ਸਾਰ ਹੀ ਵਿੱਚੋਂ ਨਿਕਲਿਆ ਜ਼ਹਿਰੀਲਾ ਸੱਪ। online shopping ਕਰਨ ਵਾਲੇ ਹੋ ਜਾਓ ਸਾਵਧਾਨ, ਹੁਣ ਇੱਕ ਵੀਡੀਓ ਹੋ ਰਹੀ ਬਹੁਤ ਹੀ ਜ਼ਿਆਦਾ ਵਾਇਰਲ। ਦਰਅਸਲ ਇੱਕ ਵਿਅਕਤੀ ਨੇ ਘਰ ਬੈਠੇ ਹੀ ਆਨਲਾਈਨ ਇੱਕ ਐਕਸਬਾਕਸ ਮੰਗਵਾਇਆ ਸੀ ਅਤੇ ਜਦੋਂ ਪਾਰਸਲ ਆ ਗਿਆ ਤਾਂ ਵਿਅਕਤੀ ਨੇ ਜਦੋਂ ਘਰ ਆ ਕੇ ਖੋਲ੍ਹਿਆ ਤਾਂ ਉਸ ਵਿੱਚੋਂ ਐਕਸਬਾਕਸ ਦੀ ਥਾਂ ਤੇ ਇੱਕ ਜ਼ਹਿਰੀਲਾ ਸੱਪ ਨਿਕਲਿਆ, ਜਿਸ ਨੂੰ ਦੇਖ ਕੇ ਵਿਅਕਤੀ ਨੇ ਡੱਬਾ ਡਰ ਕੇ ਪਰਾਂ ਸੁੱਟ ਦਿੱਤਾ ਅਤੇ ਖੁਸ਼ਕਿਸਮਤੀ ਰਹੀ ਕਿ ਵਿਅਕਤੀ ਨੂੰ ਸੱਪ ਨੇ ਨਹੀਂ ਡੰਗਿਆ। ਸੋ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇਸ ਡੱਬੇ ਵਿੱਚ ਸੱਪ ਕਿੱਥੋਂ ਅਤੇ ਕਿਵੇਂ ਆਇਆ, ਕਿਉਂਕਿ ਅੱਜ ਕੱਲ੍ਹ ਬਹੁਤ ਲੋਕ online shopping ਕਰਦੇ ਨੇ ਤਾਂ ਕਿ ਸਮਾਨ ਸੌਖਾ ਤੇ ਘਰੇ ਬੈਠਿਆਂ ਨੂੰ ਮਿਲ ਜਾਵੇ, ਪਰ ਹੁਣ ਆਨਲਾਈਨ ਮੰਗਵਾਏ ਸਮਾਨ ਵਿੱਚੋਂ ਹੀ ਨਿਕਲਿਆ ਆ ਜ਼ਹਿਰੀਲਾ ਸੱਪ। ਸੋ ਜੇਕਰ ਤੁਸੀਂ ਵੀ ਘਰ ਬੈਠੇ online shopping ਕਰਦੇ ਹੋ ਤਾਂ ਆਪਣਾ ਧਿਆਨ ਜ਼ਰੂਰ ਰੱਖੋ। ਸੋ ਇਹ ਸਾਰੀ ਘਟਨਾ ਬੈਂਗਲੌਰ ਦੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।